ਇਸ ਵੀਡੀਓ ਨੂੰ ਉਸ ਦੇ ਨਾਲ ਸ਼ੇਅਰ ਕਰ ਦਿਓ ਜਿਸ ਦੇ ਨਾਲ ਤੁਸੀਂ ਇਸ ਸਵਰਗ ਦੀ ਸੈਰ ਕਰਨਾ ਚਾਹੁੰਦੇ ਹੋ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ ਇਹ ਜੋ ਸਥਾਨ ਹੈ। ਤੁਸੀਂ ਗੈਸ ਕਰ ਸਕਦੇ ਹੋ ਕਿ ਕਿਹੜੀ ਜਗ੍ਹਾ ਹੈ। ਕਿ ਤੁਸੀਂ ਵੀ ਇੱਥੇ ਕਦੇ ਘੁੰਮਣ ਗਏ ਹੋ? ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੀਆਂ ਸਵਰਗ ਵਰਗੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਬਰਫ਼ ਦੀ ਚਾਦਰ ਦੇ ਨਾਲ ਢੱਕੀ ਹੋਈਆਂ ਇਹ ਤਸਵੀਰਾਂ ਨੇ। ਇਹ ਸਥਾਨ ਜਿਹੜਾ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ। ਦਰਅਸਲ ਜੇ ਤੁਸੀਂ ਹੁਣ ਤੱਕ ਅਨੁਮਾਨ ਨਹੀਂ ਲਗਾ ਪਾਏ, ਨਹੀਂ ਬੁੱਝ ਪਾਏ, ਤਾਂ ਜ਼ਰੂਰ ਤੁਹਾਨੂੰ ਅਸੀਂ ਦੱਸਾਂਗੇ, ਹਿਮਾਚਲ ਪ੍ਰਦੇਸ਼ ਸ਼ਹਿਰ ਦੇ ਵਿੱਚ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਮਨਾਲੀ ਦਾ ਇਹ ਸੁੰਦਰ ਦ੍ਰਿਸ਼ ਦੇਖਣ ਨੂੰ ਮਿਲਿਆ, ਜਿੱਥੇ ਬਰਫ਼ ਦੀ ਚਾਦਰ ਦੇ ਵਿੱਚ ਇਹ ਸ਼ਹਿਰ ਢੱਕਿਆ ਹੋਇਆ ਨਜ਼ਰ ਆਇਆ। ਜਿਸ ਦੇ ਨਾਲ ਵੀ ਤੁਸੀਂ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਜ਼ਰੂਰ ਉਸ ਦੇ ਨਾਲ ਇਹ ਵੀਡੀਓ ਸ਼ੇਅਰ ਕਰੋ ਤੇ ਜੇਕਰ ਤੁਸੀਂ ਅਨੁਮਾਨ ਨਹੀਂ ਲਗਾ ਸਕੇ ਤੇ ਜ਼ਰੂਰ ਸ਼ੇਅਰ ਕਰੋ। ਦੇਖਦੇ ਹਾਂ ਕਿ ਤੁਹਾਡੇ ਸਾਥੀ ਇਸ ਜਗ੍ਹਾ ਦਾ ਅਨੁਮਾਨ ਲਗਾ ਪਾਉਂਦੇ ਨੇ ਕਿ ਨਹੀਂ। Bureau report, daily post Punjabi. ਇਸ ਵੀਡੀਓ ਨੂੰ ਉਸ ਦੇ ਨਾਲ ਸ਼ੇਅਰ ਕਰ ਦਿਓ ਜਿਸ ਦੇ ਨਾਲ ਤੁਸੀਂ ਇਸ ਸਵਰਗ ਦੀ ਸੈਰ ਕਰਨਾ ਚਾਹੁੰਦੇ ਹੋ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ ਇਹ ਜੋ ਸਥਾਨ ਹੈ। ਤੁਸੀਂ ਗੈਸ ਕਰ ਸਕਦੇ ਹੋ ਕਿ ਕਿਹੜੀ ਜਗ੍ਹਾ ਹੈ। ਕਿ ਤੁਸੀਂ ਵੀ ਇੱਥੇ ਕਦੇ ਘੁੰਮਣ ਗਏ ਹੋ? ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੀਆਂ ਸਵਰਗ ਵਰਗੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਬਰਫ਼ ਦੀ ਚਾਦਰ ਦੇ ਨਾਲ ਢੱਕੀ ਹੋਈਆਂ ਇਹ ਤਸਵੀਰਾਂ ਨੇ। ਇਹ ਸਥਾਨ ਜਿਹੜਾ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ। ਦਰਅਸਲ ਜੇ ਤੁਸੀਂ ਹੁਣ ਤੱਕ ਅਨੁਮਾਨ ਨਹੀਂ ਲਗਾ ਪਾਏ, ਨਹੀਂ ਬੁੱਝ ਪਾਏ, ਤਾਂ ਜ਼ਰੂਰ ਤੁਹਾਨੂੰ ਅਸੀਂ ਦੱਸਾਂਗੇ, ਹਿਮਾਚਲ ਪ੍ਰਦੇਸ਼ ਸ਼ਹਿਰ ਦੇ ਵਿੱਚ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਮਨਾਲੀ ਦਾ ਇਹ ਸੁੰਦਰ ਦ੍ਰਿਸ਼ ਦੇਖਣ ਨੂੰ ਮਿਲਿਆ, ਜਿੱਥੇ ਬਰਫ਼ ਦੀ ਚਾਦਰ ਦੇ ਵਿੱਚ ਇਹ ਸ਼ਹਿਰ ਢੱਕਿਆ ਹੋਇਆ ਨਜ਼ਰ ਆਇਆ। ਜਿਸ ਦੇ ਨਾਲ ਵੀ ਤੁਸੀਂ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਜ਼ਰੂਰ ਉਸ ਦੇ ਨਾਲ ਇਹ ਵੀਡੀਓ ਸ਼ੇਅਰ ਕਰੋ ਤੇ ਜੇਕਰ ਤੁਸੀਂ ਅਨੁਮਾਨ ਨਹੀਂ ਲਗਾ ਸਕੇ ਤੇ ਜ਼ਰੂਰ ਸ਼ੇਅਰ ਕਰੋ। ਦੇਖਦੇ ਹਾਂ ਕਿ ਤੁਹਾਡੇ ਸਾਥੀ ਇਸ ਜਗ੍ਹਾ ਦਾ ਅਨੁਮਾਨ ਲਗਾ ਪਾਉਂਦੇ ਨੇ ਕਿ ਨਹੀਂ। Bureau report, daily post Punjabi. ਇਸ ਵੀਡੀਓ ਨੂੰ ਉਸ ਦੇ ਨਾਲ ਸ਼ੇਅਰ ਕਰ ਦਿਓ ਜਿਸ ਦੇ ਨਾਲ ਤੁਸੀਂ ਇਸ ਸਵਰਗ ਦੀ ਸੈਰ ਕਰਨਾ ਚਾਹੁੰਦੇ ਹੋ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ ਇਹ ਜੋ ਸਥਾਨ ਹੈ। ਤੁਸੀਂ ਗੈਸ ਕਰ ਸਕਦੇ ਹੋ ਕਿ ਕਿਹੜੀ ਜਗ੍ਹਾ ਹੈ। ਕਿ ਤੁਸੀਂ ਵੀ ਇੱਥੇ ਕਦੇ ਘੁੰਮਣ ਗਏ ਹੋ? ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜੀਆਂ ਸਵਰਗ ਵਰਗੀਆਂ ਤਸਵੀਰਾਂ ਨਜ਼ਰ ਆ ਰਹੀਆਂ ਨੇ, ਬਰਫ਼ ਦੀ ਚਾਦਰ ਦੇ ਨਾਲ ਢੱਕੀ ਹੋਈਆਂ ਇਹ ਤਸਵੀਰਾਂ ਨੇ। ਇਹ ਸਥਾਨ ਜਿਹੜਾ ਬਰਫ਼ ਦੀ ਚਾਦਰ ਨਾਲ ਢੱਕਿਆ ਹੋਇਆ। ਦਰਅਸਲ ਜੇ ਤੁਸੀਂ ਹੁਣ ਤੱਕ ਅਨੁਮਾਨ ਨਹੀਂ ਲਗਾ ਪਾਏ, ਨਹੀਂ ਬੁੱਝ ਪਾਏ, ਤਾਂ ਜ਼ਰੂਰ ਤੁਹਾਨੂੰ ਅਸੀਂ ਦੱਸਾਂਗੇ, ਹਿਮਾਚਲ ਪ੍ਰਦੇਸ਼ ਸ਼ਹਿਰ ਦੇ ਵਿੱਚ ਤਾਜ਼ਾ ਬਰਫ਼ਬਾਰੀ ਤੋਂ ਬਾਅਦ ਮਨਾਲੀ ਦਾ ਇਹ ਸੁੰਦਰ ਦ੍ਰਿਸ਼ ਦੇਖਣ ਨੂੰ ਮਿਲਿਆ, ਜਿੱਥੇ ਬਰਫ਼ ਦੀ ਚਾਦਰ ਦੇ ਵਿੱਚ ਇਹ ਸ਼ਹਿਰ ਢੱਕਿਆ ਹੋਇਆ ਨਜ਼ਰ ਆਇਆ। ਜਿਸ ਦੇ ਨਾਲ ਵੀ ਤੁਸੀਂ ਸਵਰਗ ਦੇ ਵਿੱਚ ਜਾਣਾ ਚਾਹੁੰਦੇ ਹੋ, ਜ਼ਰੂਰ ਉਸ ਦੇ ਨਾਲ ਇਹ ਵੀਡੀਓ ਸ਼ੇਅਰ ਕਰੋ ਤੇ ਜੇਕਰ ਤੁਸੀਂ ਅਨੁਮਾਨ ਨਹੀਂ ਲਗਾ ਸਕੇ ਤੇ ਜ਼ਰੂਰ ਸ਼ੇਅਰ ਕਰੋ। ਦੇਖਦੇ ਹਾਂ ਕਿ ਤੁਹਾਡੇ ਸਾਥੀ ਇਸ ਜਗ੍ਹਾ ਦਾ ਅਨੁਮਾਨ ਲਗਾ ਪਾਉਂਦੇ ਨੇ ਕਿ ਨਹੀਂ। Bureau report, daily post Punjabi.